ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਕੰਮ ਧੰਦੇ ਕੱਪੜਾ ਲੀੜਾ ਧੋ ਲਿਆ, ਕੁਛ ਕੁ ਮਸ਼ੀਨ 'ਚ ਪਏ ਨੇਗੇ, ਉਹ ਹਜੇ ਮੈਂ ਕੱਢਣੇ ਨੇ, ਤੇ ਹੋਰ ਕੰਮ ਧੰਦੇ ਆਪਾਂ ਮੱਝਾਂ ਦਾ ਨਿਬੇੜ ਲਿਆ। ਹੁਣ ਆਪਾਂ ਬਣਾਉਣੇ ਹੈਗੇ ਭਈ ਰੋਟੀ, ਨਾਲ ਬਣਾਈਏ ਚਾਹ, ਨਾਲੇ ਪਰੌਂਠੇ, ਦਾਲ, ਸਬਜ਼ੀ ਤੇ ਨਾਲ ਮੱਖਣੀ। ਇੱਧਰ ਨਾਲੇ ਮੈਂ ਮੱਖਣੀ ਗਰਮ ਕਰ ਲੂੰਗੀ, ਨਾਲ ਮੈਂ ਰੋਟੀ ਬਣਾ ਲੂੰਗੀ ਨਾ। ਸਾਰੇ ਕੰਮ ਆਪਣੇ ਨਾਲ ਨਾਲ ਹੋਈ ਜਾਣਗੇ। ਤੇ ਇਹਦਾ ਮਤਲਬ ਨਾ ਖੁਸ਼ ਹੋ ਕੇ ਬਣਾਇਆ ਹੈਗਾ ਜਦੋਂ ਫੁੱਲ ਜੇ।
ਫੁੱਲ ਗਿਆ। ਫੁੱਲ ਗਿਆ। ਵਿੱਚ ਘਿਓ ਪਾਇਆ ਸੀ?
ਹੋਰ ਨਾ ਨਾ, ਵਿੱਚ ਨਹੀਂ ਕੁਛ ਪਾਇਆ, ਵਿੱਚ ਤਾਂ ਕੱਲਾ ਲੂਣ ਹੀ ਪਾਇਆ ਹੋਇਆ ਹੈਗਾ।
ਤਾਂ ਹੀ ਫੁੱਲਿਆ। ਅੱਛਾ।
ਧੁੰਦਾ ਧਾਰੀ, ਧੁੰਦ ਵੀ ਨਹੀਂ ਹੈਗੀ, ਪਤਾ ਨਹੀਂ ਕਾਹਤੋਂ ਮੌਸਮ ਐਵੇਂ ਜਿਹਾ ਹੈਗਾ।
ਠੰਡ ਜੀ ਹੈ, ਹਵਾ ਚੱਲਦੀ ਹੈ ਮੀ। ਠੰਡੀ ਠੰਡੀ।
ਹਵਾ ਅੱਜ ਵਾਧੂ ਚੱਲਦੀ ਐ, ਇਸ ਤਰ੍ਹਾਂ ਲੱਗਦਾ ਵੀ ਮੀਂਹ ਆਊਗਾ।
ਜੋ ਨਗਰ ਕੀਰਤਨ ਆਇਆ ਠੰਡ ਉਹਦੀ ਹੁੰਦੀ ਹੁੰਦੀ ਹੈ, ਹਵਾ ਵੱਧ ਚੱਲਦੀ ਹੈ।
ਅੱਜ ਆਪਣੇ ਆਉਣਾ ਹੈਗਾ ਨਗਰ ਕੀਰਤਨ, ਤੇ ਬਸ ਅੱਜ ਦਾ ਦਿਨ ਜੇ ਰੱਬ ਮੀਂਹ ਨਾ ਪਾਵੇ ਨਾ। ਹੋਰ ਤਾਂ ਹੋਰ ਸਾਰਿਆਂ ਨੂੰ ਸੌਖਾ ਹੁੰਦਾ, ਸਭ ਕੱਪੜਾ ਲੀੜਾ ਲੈ ਲੈਣਗੇ ਹਨਾ, ਇੱਧਰ ਉੱਧਰ ਹੋ ਜਾਣਗੇ, ਸੇਕ ਵੀ ਲੈਣਗੇ। ਜਿਹੜੇ ਪੰਜ ਪਿਆਰੇ ਹੁੰਦੇ ਨੇ ਉਹਨਾਂ ਨੂੰ ਬੜਾ ਔਖਾ ਹੋ ਜਾਂਦਾ ਵਿਚਾਰਿਆਂ ਨੂੰ ਸਾਰਾ ਦਿਨ ਇੰਨੀ ਠੰਡ ਦੇ ਵਿੱਚ ਫਿਰਨਾ। ਚਲੋ ਅੱਗੇ ਪਰਮਾਤਮਾ ਦੀ ਉਹ ਤਾਂ ਹੁੰਦੀ ਤਾਂ ਕਿਰਪਾ ਹੈਗੀ ਹਨਾ, ਉਹੀ ਤੋਰੀ ਫਿਰਦੇ ਨੇਗੇ, ਪਰ ਫਿਰ ਵੀ ਆਪਾਂ ਆਪਣੇ ਔਸਤ ਦੇ ਹਿਸਾਬ ਨਾਲ ਨਾ ਵੀ ਐਂ ਲੱਗਦਾ ਵੀ ਔਖਾ ਹੈਗਾ ਉਹਨਾਂ ਨੂੰ।
ਜੇ ਹੁਣ ਇੱਕ ਥਾਵੇਂ ਮਾਹੌਲ ਲੰਗਰ ਲੱਗਿਆ ਫਿਰ ਤਾਂ ਛੇਤੀ ਬਾਟ ਨਿਬੜ ਜੂ।
ਹਾਂ, ਚਾਰ ਪਿੰਡਾਂ ਦਾ ਆਪਣਾ ਨਗਰ ਕੀਰਤਨ ਹੈਗਾ ਨਾ, ਤੇ ਚਾਰੇ ਪਿੰਡਾਂ ਦੇ ਵਿੱਚ ਇੱਕ ਇੱਕ ਪੜਾਅ ਹੈਗਾ ਮੈਨੂੰ ਲੱਗਦਾ। ਬਸ ਆਪਣੇ ਵੀ ਗੁਰੂ ਘਰ ਹੋਊਗਾ, ਸ਼ਾਮ ਨੂੰ ਆਪਾਂ ਗੁਰਦੁਆਰਾ ਸਾਹਿਬ ਹੋਵਾਂਗੇ। ਤੇ ਹੁਣ ਆਪਾਂ ਚੱਲ ਗਏ ਨਹੀਂ ਹੈਗੇ ਵੀ ਘਰੇ ਕੰਮ ਕਰਦੇ ਸੀ ਨਾ, ਪ੍ਰਸ਼ਾਦਾ ਪਾਣੀ ਬਾਕੀ ਬਣਾਉਂਦੀਆਂ ਨੇ ਬੁੜੀਆਂ ਉੱਥੇ। ਅੱਜ ਸਵੇਰ ਤੋਂ ਹੀ ਲੰਗਰ ਸ਼ੁਰੂ ਹੈਗਾ, ਅਖੰਡ ਪਾਠ ਸਾਹਿਬ ਦੇ ਭੋਗ ਪੈ ਗਏ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਨਾ, ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗੇ, ਅੱਜ ਭੋਗ ਪਾਏ ਗਏ ਨੇਗੇ, ਅੱਜ ਨਗਰ ਕੀਰਤਨ ਹੈਗਾ। ਤੇ ਬਾਕੀ 5 ਤਰੀਕ ਨੂੰ ਵੀ ਮਨਾਉਂਦੇ ਨੇ, 5 ਤਰੀਕ ਦਾ ਵੈਸੇ ਤਾਂ ਨਾ, ਤੇ ਆਪਣੇ 4, ਅੱਜ 4 ਹੈ ਨਾ, ਆਪਣੇ 4 ਤਰੀਕ ਨੂੰ ਭੋਗ ਪਾਤੇ।
ਪਹਿਲਾਂ ਤਾਂ ਲੇਟ ਹੁੰਦਾ ਸੀ ਕਈ ਵਾਰੀ, 8 ਦਾ ਸੀ ਇੱਕ ਸਾਲ।
ਹਾਂ, ਨਗਰ ਕੀਰਤਨ ਦੇ ਨਾਲ ਹੀ ਬਸ ਅੱਜ ਫਿਰ ਤਾਂ ਕਰਕੇ ਭੋਗ ਪਾਤੇ। ਪਰਮਾਤਮਾ ਸੁੱਖ ਰੱਖੇ, ਆਪਾਂ ਵੀ ਜਿੰਨਾ ਕੁ ਟਾਈਮ ਹੋਇਆ ਨਾ ਨਾਲ ਚੱਲਾਂਗੇ ਨਗਰ ਕੀਰਤਨ ਦੇ। ਉਦੋਂ ਨੂੰ ਕੰਮ ਧੰਦੇ ਨਿਬੇੜੇ, ਆਪਣੇ ਆਉਣਾ ਗਾ ਪਿਛਲੇ ਟਾਈਮ। ਪਹਿਲਾਂ ਆਪਣੇ ਦੂਸਰੇ ਤਿੰਨੇ ਪਿੰਡਾਂ 'ਚ ਜਾਣਾ ਹੈਗਾ, ਜਿਵੇਂ ਰਾਜੀਏ, ਖੀਵਾ, ਦਿਆਲੂ ਵਾਲਾ ਹਨਾ, ਤੇ ਇੱਕ ਹੋਰ ਕਿਹੜਾ ਸਜਾਦੇ ਵਾਲਾ, ਤੇ ਆਪਣੇ ਆਊਗਾ ਸਾਰਿਆਂ ਨੂੰ ਲਾਸਟ ਤੇ।
ਹੂੰ।
ਉਦੋਂ ਨੂੰ ਆਪਣੇ ਕੰਮ ਧੰਦੇ ਸਾਰੇ ਨਿਬੜ ਜਾਣਗੇ, ਮੱਝਾਂ ਦਾ ਜਲਦੀ ਨਿਬੇੜ ਦਾਂਗੇ ਅੱਜ, ਤੇ ਬਸ ਫਿਰ ਆਪਾਂ ਨਗਰ ਕੀਰਤਨ ਦੇ ਨਾਲ ਚੱਲਾਂਗੇ। ਲਓ ਜੀ, ਟਾਈਮ ਹੈ ਜਿਹੜਾ ਹੋ ਗਏ 12:30। ਮੈਂ 12:15 ਮੱਝਾਂ ਬੰਨੇ ਆਈ ਅੱਜ, ਕਿਉਂਕਿ ਅੱਜ ਆਪਾਂ ਮੱਝਾਂ ਦਾ ਕੰਮ ਜਲਦੀ ਨਿਬੇੜਨਾ, 3-4 ਕੁ ਵਜੇ ਨੂੰ ਨਾ, 4 ਕੁ ਵਜੇ ਨੂੰ ਤਾਂ ਸਾਰਾ ਕੰਮ ਕੰਪਲੀਟ ਹੋ ਜੇ ਧਾਰਾਂ ਵਗੈਰਾ ਕੱਢ ਕੇ। ਤੇ ਹੁਣ ਮੈਂ ਕੱਟਦੀ ਆਂਗੀ ਸਬਜ਼ੀ, ਨਾਲੇ ਕੱਢਦੀ ਹਾਂ ਨਾਲੇ ਕੱਟਦੀ ਹਾਂ। ਕੱਲ੍ਹ ਮੈਨੂੰ ਦੇ ਗਏ ਸ਼ਲਗਮ ਸੰਧਾਰੇ ਦੇ ਨਾਲ, ਹੁਣ ਮੈਂ ਸ਼ਲਗਮ ਵੀ ਕੱਟਦੀ ਹਾਂ। ਸਾਡੇ ਹੈ ਨਹੀਂ ਸੀਗੇ, ਮੇਰਾ ਬਹੁਤ ਜੀ ਕਰਦਾ ਸੀਗਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਸ਼ਲਗਮ ਮੰਗਦੀ ਹੈਗੀ ਨਾ। ਚੱਲ ਵਧੀਆ ਰਹੇ, ਜਦੋਂ ਵੀ ਆਉਂਦੇ ਨੇ ਕੋਈ ਨਾ ਕੋਈ ਸਬਜ਼ੀ ਜ਼ਰੂਰ ਲੈ ਕੇ ਆਉਂਦੇ ਨੇਗੇ, ਕਿਉਂਕਿ ਉਹ ਖੇਤ 'ਚ ਨੇਗੇ, ਸਬਜ਼ੀਆਂ ਲਾਉਂਦੇ ਨੇ ਨਾ, ਤੇ ਚੱਲ ਵਿੱਚੋਂ ਮੈਨੂੰ ਦੇ ਜਾਂਦੇ ਨੇਗੇ। ਕਦੇ ਗੋਭੀ ਦੇ ਗਏ, ਕਦੇ ਸ਼ਲਗਮ ਹੁਣ ਹਨਾ, ਪਹਿਲਾਂ ਹੋਰ ਵੀ ਕਈ ਵਾਰ ਦੇ ਕੇ ਗਏ ਨੇ ਸਬਜ਼ੀਆਂ। ਤੇ ਹੁਣ ਮੈਂ ਇੱਕ ਲੈ ਰੱਖੇ ਨੇ ਮਟਰ। ਕੱਲ੍ਹ ਮੈਂ ਮਟਰ ਵੀ ਲਏ ਸੀਗੇ ਨਾ, ਆਪਾਂ ਸਬਜ਼ੀ ਬਣਾਈ ਸੀਗੀ, ਵੱਧ ਸੀਗੇ ਕੁਛ ਮੈਂ ਰੱਖ ਲਏ ਸੀਗੇ। ਹੁਣ ਮੈਂ ਇਹ ਵੀ ਦਾਣੇ ਕੱਢ ਕੇ ਰੱਖ ਦਿੰਦੀ ਹਾਂ ਕਿਉਂਕਿ ਇਹ ਖਰਾਬ ਜਿਹੇ ਹੋ ਜਾਂਦੇ ਨੇ ਨਾ। ਇਹ ਪਏ ਨੇ ਸ਼ਲਗਮ। ਹੁਣ ਆਪਾਂ ਸਬਜ਼ੀਆਂ, ਸਾਰੀਆਂ ਸਬਜ਼ੀਆਂ ਤਿਆਰ ਕਰ ਦਿੰਦੇ ਹਾਂ ਕਿਉਂਕਿ ਹਜੇ 12:30 ਹੋਏ ਨੇ, 1.5-2 ਘੰਟਿਆਂ 'ਚ ਨਾ ਕੱਢ ਕੇ ਰੱਖ ਦਿੰਦੇ ਹੈਗੇ। ਅੱਜ ਹਵਾ ਚੱਲਦੀ ਹੈ, ਲੱਗਦਾ ਵੀ ਕੱਪੜਾ ਲੀੜਾ ਸੁੱਕ ਜੂ। ਕੱਲ੍ਹ ਵੀ ਸੁੱਕ ਗਿਆ ਸੀਗਾ, 2-3 ਦਿਨਾਂ ਦਾ ਪਾਇਆ ਪਿਆ ਸੀ ਸਟੈਂਡ ਤੇ, ਕੱਲ੍ਹ ਸਾਰੇ ਸੁੱਕੇ ਨੇਗੇ, ਪਿਛਲੇ ਵੀ ਕੱਲ੍ਹ ਵਾਲੇ ਵੀ ਸਾਰੇ ਵਧੀਆ ਸੁੱਕ ਗਏ। ਅੱਜ ਇਹ ਅੱਜ ਵਾਲੇ ਨੇਗੇ, 2-2 3-3 ਸੂਟ ਹੋ ਗਏ, ਇੱਕ ਸ਼ਾਮ ਨੂੰ ਪਾ ਲਏ, ਇੱਕ ਸਵੇਰੇ ਲਾ ਕੇ ਜਾਂਦੇ ਨਗਰ ਕੀਰਤਨ 'ਚ ਨਾ, ਦੋ ਦੋ ਸਾਡੇ ਹੋ ਗਏ। ਲੋ ਜੀ, ਆਪਣੇ ਪਿੰਡ ਨਗਰ ਕੀਰਤਨ ਵੀ ਆ ਗਿਆ, ਟਾਈਮ ਤੋਂ ਪਹਿਲਾਂ ਹੀ ਆ ਗਿਆ ਹਨਾ, 2:30 ਵਜੇ ਨੇਗੇ ਹਜੇ। ਸਾਨੂੰ ਤਾਂ ਐ ਸੀਗਾ ਵੀ 4 ਵਜੇ ਆਊ। ਤੇ ਮੱਝਾਂ ਬੰਨੀਆਂ ਬੰਨੀਆਂ ਨੇ, ਹਜੇ ਕੁਛ ਨਹੀਂ ਕਰਿਆ ਹੈਗਾ ਕਿਉਂਕਿ ਨਾ ਤਾਂ ਹਜੇ ਧਾਰਾਂ ਨਿਕਲਦੇ ਨੇ, ਨਾ ਪਾਣੀ ਪਿਲਾਇਆ ਜਾਂਦਾ ਹੈਗਾ ਨਾ। ਤੇ ਹੁਣ ਆਪਾਂ ਨਗਰ ਕੀਰਤਨ ਦੇ ਵਿੱਚ ਚੱਲਦੇ ਆਂ। ਥੋੜੀ ਥੋੜੀ ਭੂਰ ਜੀ ਲੱਗਦੀ ਸੀਗੀ ਵੀ ਕੱਪੜੇ ਅੰਦਰ ਲਾ ਦਈਏ ਨਾ ਸਟੈਂਡ।
ਹੋ ਸਕਦਾ ਲਾਸਟ ਨਾ ਆਪਣਾ ਹੋਵੇ।
ਹਾਂ, ਇਹ ਵੀ ਨਹੀਂ ਪਤਾ ਹੈਗਾ, ਮੈਨੂੰ ਐ ਲੱਗਦਾ ਸੀ ਕਿ ਤਿੰਨ ਪਿੰਡਾਂ ਦਾ ਸੀਗਾ।
ਅੱਛਾ।
ਮੈਨੂੰ ਲੱਗਦਾ ਜਿਹਾ ਹੈਗਾ, ਪਰ ਮੈਨੂੰ ਦੱਸਿਆ ਨਹੀਂ ਕਿਸੇ ਨੇ, ਆਪਦੇ ਮਨ ਨੂੰ ਹੀ ਲੱਗਦਾ।
ਆਈ ਨਹੀਂ ਪਤਾ ਹੈਗਾ ਪਾਪਾ ਹੋਰੇ ਨੇ ਵਿਚਾਰੇ ਨੇ ਤਿਆਰੀ ਵੀ ਨਾ ਕਰੀ ਹੋਵੇ, ਘੱਟ ਹੀ ਕਰੀ ਹੋਵੇ।
ਨਾ ਨਾ, ਸਵੇਰ ਦੇ ਹੀ ਲੱਗ ਰਹੇ ਨੇ ਤਾਂ।
ਲੱਗਰ ਤਾਂ ਹੈਗਾ ਵੀ ਹਜੇ ਆਉਂਦੇ ਨਹੀਂ, ਹਜੇ ਆਉਂਦੇ ਨਹੀਂ, ਆਏ ਜੇ ਹੋ ਜਾਂਦਾ ਆਪਾਂ ਨੂੰ। ਆਪਾਂ ਵੀ ਕਹਿੰਦੇ ਸਲਾਹ ਦਿੰਦੇ ਸੀ ਵੀ 4 ਵਜੇ ਬਣਾ ਲਿਓ ਖੀਰ। ਜੇ ਬਣਾ ਲੈਂਦੇ 4 ਵਜੇ ਵਿਚਾਰੇ।
ਆਪਣੀ ਸਲਾਹ ਤਾਂ ਹਮੇਸ਼ਾ ਗਲਤੀ ਹੁੰਦੀ ਹੈ,
ਗਲਤੀ ਹੁੰਦੀ ਹੈ।
ਅਸੀਂ ਜੇ ਕਰਦੇ ਹਾਂ ਹਨਾ।
ਹੂੰ।
ਕੰਮ ਉਧਰ ਬਰਾਂਡੇ ਚ ਲਾ ਦਿੰਦੇ ਆ,
ਚੱਲ ਆ ਜਾਓ, ਚੱਲੋ, ਚੁੱਕ ਚਾਬੀ।
ਇਧਰੋਂ ਚਾਬੀ ਚੱਕ। ਇਹ ਤਾਂ ਗੱਤ ਕੇ ਵਾਲੀ ਗੱਡੀ
ਪੂਰਾ ਇੱਧਰ ਹੋ ਜਾ ਤੂੰ ਵੀ।
ਪੂਰੋ ਅੰਦਰ ਨਹੀਂ ਜਾਣਾ ਹੈਗਾ, ਫਿਰ ਤੈਨੂੰ ਕੱਢਣਾ ਔਖਾ ਹੋ ਜਾਊਗਾ।
ਇਹ ਅੰਦਰ ਜਾਓ, ਅੰਦਰ ਜਾਓ, ਅੰਦਰ ਨਹੀਂ ਜਾਣਾ। ਆਪਾਂ ਤਾਂ ਸਾਰੇ ਨਗਰ ਕੀਰਤਨ ਚੱਲਾਂਗੇ, ਤੂੰ ਵੀ ਚੱਲ।
ਤੈਨੂੰ ਰੋਟੀ ਖਵਾਤੀ, ਇੱਥੇ ਬਹਿ ਜਾ ਹੁਣ, ਫੇਰ ਪਾਵਾਂਗੇ ਤੈਨੂੰ।
नगर कीर्तन में जाएंगे हम, तुम भी जाऊंगी। No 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 no.
ਨਹੀਂ, ਗੇਟ ਲਾ ਦੇ ਮਾੜਾ ਜਿਹਾ।
ਚਲੋ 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 ਚਲੋ, ਇੱਥੇ ਖੜ ਜਾ ਬਾਰੀ। ਚਲੋ ਜੀ, ਚਲੋ ਜੀ, ਬਾਰੀ ਖੜ ਜਾਓ। ਬਹਿ ਜਾ ਇੱਥੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਆ ਜਾਓ ਬਾਬਿਓ,
ਝਾਕ ਦੇ ਦੇਖੀ ਮੰਮੀ।
ਮੱਥਾ ਟੇਕਣ ਆਏ ਤੁਸੀਂ?
ਹੋਰ।
ਓਏ ਓਏ।
ਨਾ ਨਾ ਪੂਰੋ।
ਤੂੰ ਫੇਰ ਅੰਦਰ ਵਗ ਜੀ।
ਇੱਥੇ ਬਹਿ ਜਾ ਤੂੰ।
ਨਹੀਂ ਘਰੇ, ਹੁਣ ਆਪਾਂ ਬਾਬੇ ਨਾਲ ਚੱਲਾਂਗੇ, ਚੰਗਾ?
ਬੰਦ ਹੈ ਗੇਟ।
ਦਿੱਲੀ ਤੇ ਲਾਹੌਰ ਦੱਸੇ, ਸਰਹੰਦ ਚਮਕੌਰ ਦੱਸੇ, ਮੜੀ ਦੱਸੇ, ਹੋਰ ਦੱਸੇ, ਜੱਗ ਉੱਤੇ ਤੇਗਾਂ ਚੋਨੇ ਖਾਲਸੇ ਨੇ ਮਾਰੀਆਂ, ਸਾਡੀਆਂ ਰਗਾਂ 'ਚ ਦੌੜੇ ਖੂਨ ਬਾਜਾਂ ਬਾਲੜੇ ਦਾ, ਉਹ ਮਹਿੰਗੇ ਮੁੱਲ ਮਿਲੀਆਂ ਓਏ ਸਾਨੂੰ ਸਰਦਾਰੀਆਂ।
ਸੰਗਤ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ, ਕੋਈ ਵੀ ਖਾੜੇ ਦੇ ਵਿੱਚ ਨਾ ਆਵੇ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਸਾਊਂਡ ਬੰਦ ਨਾ ਕਰੋ। ਬੋਲੇ ਸੋ ਨਿਹਾਲ। ਲੱਕੀ ਸਿੰਘ ਇਸ ਤੋਂ ਬਾਅਦ ਸਾਹਮਣੇ ਕਿਲਾ ਰਾਮਗੜ੍ਹ ਤਿਆਰੀ ਕਰ ਲਓ ਫੌਰੀ ਫੌਰ। ਬੋਲੇ ਸੋ ਨਿਹਾਲ। ਕਿਸੇ ਵੀ ਸੰਗਤ ਵੱਲੋਂ ਕੋਈ ਵੀ ਮਾਨ ਸਨਮਾਨ ਨਹੀਂ ਆਇਆ ਹਲੇ ਤੱਕ। ਭਾਈ, ਜਿਨ੍ਹਾਂ ਦਾ ਵੀ ਮਾਨ ਸਨਮਾਨ ਕਰਾ ਲਓ ਜੀ। ਹੇ ਬਈ ਹਰੇ ਬਲੇ ਛੱਡੋਲਾ ਨਾ ਛੱਡੂ ਕੰਨ ਤੇ ਨਾ ਛੱਡੂ ਖੋਲਾ, ਕੋਈ ਅੱਖਾਂ ਤੋਂ ਕਰ ਦੂ ਅੰਨਾ, ਕੰਨਾਂ ਤੋਂ ਕਰ ਦੂ ਬੋਲਾ, ਹੱਥ।
ਰਹਿ ਜੇ ਬੇਟਾ, ਕੁਛ ਨਹੀਂ ਹੈਗਾ।
ਹਾਂਜੀ ਹਾਂਜੀ, ਲਾਈ ਜਾਂਦੇ ਬਾਬੇ। ਆਵਾਜ਼ ਹੋ ਰਿਹਾ।
ਸੋ ਬਹੁਤ ਬਹੁਤ ਧੰਨਵਾਦ ਜਥੇ ਦੇ ਵੀਰਾਂ ਦਾ, ਮਾਫ ਕਰਿਓ। ਸੋ ਜਿੰਨਾ ਵੀ ਸਮਾਂ ਦਿੱਤਾ ਗਿਆ ਸੀ, ਬਹੁਤ ਬਹੁਤ ਧੰਨਵਾਦ।
ਪੰਜ ਜਗਾਰੇ ਲਾਉਂਦੇ ਨੇ ਬਾਹਾਂ ਖੜੀਆਂ ਕਰਕੇ ਉਸ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ।
ਕਿਉਂਕਿ ਉਸ ਪਾਤਸ਼ਾਹ ਦੇ ਜੋ ਕਿ 14 ਜੰਗਾਂ ਆਪਣੇ ਲਈ ਲੜੀਆਂ ਨੇ, ਉਹਨਾਂ ਨੇ ਆਪਦੇ ਪਰਿਵਾਰ ਲਈ ਨਹੀਂ ਲੜੀਆਂ। ਇਸ ਕਰਕੇ ਉਹ ਪੰਜ ਕਕਾਰ ਇਸ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਬਾਹਾਂ ਖੜੀਆਂ ਕਰਕੇ ਕੱਲੇ ਕੱਲੇ ਦੇ ਮੁਖ ਦੇ ਵਿੱਚੋਂ ਆਵਾਜ਼ ਆਉਣੀ ਚਾਹੀਦੀ ਹੈ ਸਤਿ ਸ੍ਰੀ ਅਕਾਲ ਦੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਲਓ ਜੀ, ਆਪਣੇ ਨਗਰ ਕੀਰਤਨ ਦੀ ਸਮਾਪਤੀ ਹੋ ਚੁੱਕੀ। ਚੌਂਟਾ ਸਾਹਿਬ ਚਲੇ ਗਏ ਨਗਰ ਕੀਰਤਨ ਤੇ ਹੁਣ ਆਪਾਂ ਆ ਗਏ ਆਪਣੇ ਘਰ ਨੂੰ। ਨਵੀਂ ਦੇ ਡੈਡੀ ਨਾਲ ਹੀ ਚਲੇ ਗਏ ਨਾ, ਕਿਉਂਕਿ ਸਵੇਰੇ ਮੋਟਰਸਾਈਕਲ ਲੈ ਕੇ ਗਏ ਸੀ, ਹੁਣ ਮੋਟਰਸਾਈਕਲ ਲੈ ਕੇ ਆਉਣਗੇ ਉੱਧਰੋਂ। ਤੇ ਬਾਕੀ ਸਾਰੀ ਸੰਗਤ ਹੀ ਗਈ ਹੈਗੀ, ਜਿਵੇਂ ਸਾਡੇ ਵਰਗੀਆਂ ਸੀ ਜਿਹੜੀਆਂ ਨੇ ਧਾਰਾਂ ਕੱਢਣੀਆਂ ਸੀ, ਗੋਹਾ ਸੁੱਟਣਾ ਸੀ, ਉਹ ਵਿਚਾਰੀਆਂ ਵਾਪਸ ਆ ਗਈਆਂ ਨਾ। ਬਾਕੀ ਜਿਹੜੀਆਂ ਜਾ ਸਕਦੀਆਂ ਸੀ ਭਈ ਵਿਹਲੀਆਂ ਸੀ, ਉਹ ਗਈਆਂ ਨੇਗੀਆਂ ਨਗਰ ਕੀਰਤਨ ਦੇ ਨਾਲ ਤੇ ਸਮਾਪਤੀ 'ਚ ਹਾਜ਼ਰੀ ਲਵਾਉਣਗੇ ਨਾ ਅਰਦਾਸ ਵਗੈਰਾ 'ਚ। ਤੇ ਹੁਣ ਆਪਾਂ ਆਪਦੇ ਕੰਮ ਧੰਦੇ ਆ ਕੇ ਕਰ ਲਏ, ਦੁੱਧ ਪਾਉਣ ਵਾਲਾ ਪਿਆ ਗਾ ਡੈਰੀ 'ਚ ਤੇ ਹੋਰ ਮੈਂ ਮੱਝਾਂ ਦਾ ਸਾਰਾ ਨਿਬੇੜ ਲਿਆ ਤੇ ਹਜੇ ਬੈਠਿਆਂਗੇ ਉਡੀਕਦੇ ਆ ਨਾ। ਤੇ ਜੇ ਰੋਟੀ ਬਣਾਉਣੀ ਹੋਊਗੀ ਤਾਂ ਉਹਨਾਂ ਦੇ ਆਏ ਤੋਂ ਬਣਾਵਾਂਗੇ। ਹੋ ਸਕਦਾ ਸ਼ਾਇਦ ਬਾਬਾ ਜੀ ਨੇ ਉੱਥੇ ਵੀ ਪ੍ਰਸ਼ਾਦਾ ਤਿਆਰ ਕੀਤਾ ਗਾ, ਇੱਥੇ ਵੀ ਤਿਆਰ ਕੀਤਾ ਸੀਗਾ ਆਪਣੇ ਨਾ। ਸਾਰੇ ਨਗਰ ਦਾ ਇੱਕੋ ਹੀ ਉਹ ਸੀਗਾ ਆਪਣੇ ਪੜਾਅ ਵੀ ਜਿਵੇਂ ਕਿ ਨਾ, ਤੇ ਲੰਗਰ ਕਹਿ ਦਿੰਦੇ ਹੈਗੇ, ਲੰਗਰ ਗੁਰੂ ਘਰ ਹੀ ਸੀਗਾ ਆਪਣੇ ਸਾਰੇ ਪਿੰਡ ਦਾ ਤਿਆਰ ਕੀਤਾ ਹੋਇਆ। ਪਹਿਲਾਂ ਨਾ ਸਾਡੇ ਪਿੰਡ 'ਚ ਹਰ ਇੱਕ ਗਲੀ 'ਚ ਇੱਕ ਇੱਕ ਦੋ ਦੋ ਲੰਗਰ ਹੋ ਜਾਂਦੇ ਨਾ ਇਸ ਤਰ੍ਹਾਂ, ਤੇ ਪੜਾਅ ਜ਼ਿਆਦਾ ਹੋ ਜਾਂਦੇ, ਫਿਰ ਜ਼ਿਆਦਾ ਟਾਈਮ ਲੱਗ ਜਾਂਦਾ ਸੀਗਾ। ਤੇ ਹੁਣ ਇੱਕੋ ਹੀ ਲੰਗਰ ਇੱਕ ਥਾਈਂ ਇੱਕ ਜਗ੍ਹਾ ਹੀ ਨਾ ਲੰਗਰ ਤਿਆਰ ਕੀਤਾ ਜਾਂਦਾ ਹੈਗਾ ਬਸ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਤਾਂ ਰੁਕਣਾ ਹੀ ਹੁੰਦਾ ਹੈਗਾ ਨਾ। ਤੇ ਉੱਥੇ ਲੰਗਰ ਵੀ ਤਿਆਰ ਹੋ ਜਾਂਦਾ, ਨਾਲ ਦੀ ਨਾਲ ਵੀ ਸੰਗਤ ਲੰਗਰ ਛਕੀ ਜਾਂਦੀ ਹੈਗੀ, ਨਾਲੇ ਗੱਤਕਾ ਉੱਥੇ ਢਾਡੀ ਵਗੈਰਾ ਜਿਵੇਂ ਵੀ ਹੁੰਦੇ ਨੇ ਨਾ। ਤੇ ਉੱਥੇ ਸਾਰੇ ਜਿਨ੍ਹਾਂ ਨੇ ਦੇਖਣਾ ਹੁੰਦਾ ਦੇਖ ਲੈਂਦੇ ਨੇ ਕਿ ਜਿਨ੍ਹਾਂ ਨੇ ਲੰਗਰ ਛਕਣਾ ਹੁੰਦਾ ਲੰਗਰ ਛਕ ਲੈਂਦੇ ਨੇਗੇ ਨਾ। ਤੇ ਹੁਣ ਆਪਾਂ ਬੈਠੇ ਵੇਟ ਕਰਦੇ ਆਂਗੇ। ਟਾਈਮ ਹੈ ਜਿਹੜਾ ਮੈਨੂੰ ਲੱਗਦਾ ਟਾਈਮ ਦੇ ਨਾਲ ਹੀ ਸਮਾਪਤੀ ਹੋ ਗਈ ਤੇ 5:15 ਹੋਏ ਨੇਗੇ, ਹਜੇ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਹੈਗਾ, ਅੱਜ ਜਲਦੀ ਆ ਗਏ। ਚਾਰ ਪਿੰਡਾਂ ਦੇ ਵਿੱਚ ਅਸੀਂ ਮੈਨੂੰ ਇੱਕ ਇੱਕ ਲੰਗਰ ਹੀ ਹੋਣਾ ਨਾ, ਇੱਕ ਇੱਕ ਥਾਂ ਹੀ ਪੜਾਅ ਹੋਣਾ, ਤਾਂ ਕਰਕੇ ਜਲਦੀ ਆ ਗਏ, ਨਹੀਂ ਤਾਂ ਜ਼ਿਆਦਾ ਟਾਈਮ ਲੱਗ ਜਾਂਦਾ ਜਦੋਂ ਕਈ ਪੜਾਅ ਹੋ ਜਾਣ। ਤੇ ਚਲੋ ਜੀ, ਮੈਂ ਵੇਟ ਕਰਦੀ ਹੈਗੀ ਹੁਣ ਜੇ ਦੁੱਧ ਪਾ ਕੇ ਆਉਣਗੇ ਨਾ। ਬਾਹਰ ਪਤਾ ਲੱਗਦਾ ਧੁੰਦ ਦਾ ਨਾ,
ਹੂੰ।
ਇੱਧਰ ਵੀ ਹਵਾਈ ਸੇ ਨਗਰ ਕੀਰਤਨ।
ਡਿੱਗਣ ਵੀ ਲੱਗ ਗਈ।
ਨਾ।
ਨਾ, ਇੱਧਰ ਤਾਂ ਕਾਹਨੂੰ ਆਇਆ,
ਇਹ ਸੜਕ ਗਿੱਲੀ ਕਿਵੇਂ ਪਈ ਆ?
ਇਹ ਤਾਂ ਊਂ ਪਤਾ ਨਹੀਂ ਕਿਹਨੇ ਛਿੜਕਿਆ ਛੁੜਕਿਆ।
ਬਾਕੀ ਤਰੇਲ ਨਾ ਹੋਵੇ ਖੇਤਾਂ ਦੀ।
ਨਾ ਨਾ, ਛਿੜਕਿਆ ਹੋਇਆ।
ਕਿਆ ਹੋਇਆ ਲੱਗਦਾ।
ਪਾਣੀ ਛਿੜਕਿਆ ਹੋਇਆ ਇੱਥੇ ਇੱਧਰ।
ਧੁੰਦੀ ਧੁੰਦ ਹੈਗੀ ਚਾਰ ਚੁਫੇਰੇ।
ਮੈਂ ਮੇਲੇ ਕਹਿੰਦੇ ਛਿੜਕਿਆ ਇਹ ਬਈ, ਮੇਲੇ ਕਹਿੰਦੇ ਤੇ ਵੀ ਇੱਧਰ ਨਗਰ ਕੀਰਤਨ ਲੈ ਕੇ ਆਵਾਂਗੇ, ਫਿਰ ਬਾਬਾ ਉੱਥੇ ਨਹੀਂ ਆਇਆ।
ਅੱਛਾ, ਫਿਰ ਬਾਬਾ ਆਏ ਨਹੀਂ ਹੈਗੇ।
ਹਾਂ, ਫਿਰ ਉਹਨਾਂ ਨੂੰ
ਲੋ ਜੀ, ਕੰਮ ਧੰਦਾ ਆਪਾਂ ਸਾਰਾ ਨਿਬੇੜ ਲਿਆ ਸੀ। ਹੁਣ ਆਪਾਂ ਚੱਲਦੇ ਹਾਂ ਅੱਜ ਤੋਗਵਾਲ, ਕਿਉਂਕਿ ਕੱਲ ਇੰਨਾ ਕਹੀ ਜਾਂਦੇ ਸੀ ਨਾ, ਅੱਜ ਸਾਡੇ ਮਾਰੇ ਭੈਣ ਹੋਰੇ ਰਹਿ ਗਏ। ਫਿਰ ਕੱਲ ਤਾਂ ਸਾਤੋਂ ਜਾਇਆ ਨਹੀਂ ਗਿਆ ਹੈਗਾ, ਅਸੀਂ ਜਵਾਬ ਦਿੱਤਾ। ਅਸੀਂ ਕਿਹਾ ਵੀ ਕੱਲ ਨੂੰ ਆ ਜਾਂਗੇ ਨਗਰ ਕੀਰਤਨ ਤੋਂ ਬਾਅਦ ਚ ਨਾ। ਟਾਈਮ ਹੈ ਜਿਹੜਾ 5:30 5:45 ਹੋ ਗਏ। ਚਲੋ ਹੁਣ ਆਪਾਂ 2 ਘੰਟੇ ਜੇ ਰਿਹਾ ਗਿਆ ਤਾਂ ਰਹਿ ਜਾਂਗੇ, ਨਹੀਂ 2 ਘੰਟੇ ਲਾ ਕੇ ਆਪਦੇ ਘਰੇ ਆ ਜਾਂਗੇ ਨਾ। ਹੋਰ ਤਾਂ ਕੁਛ ਨਹੀਂ, ਸਵੇਰੇ ਉੱਠ ਕੇ ਆਉਣਾ ਔਖਾ ਹੋ ਜਾਂਦਾ ਗਾ।
ਮੋੜਾਂਗੇ।
ਬਾਕੀ ਰਾਤ ਨੂੰ ਭਈ ਪਤਾ ਨਹੀਂ ਕਾਹਤੋਂ ਮੈਨੂੰ ਤਾਂ ਓਪਰੇ ਜਿਹੇ ਵਾਂਗੂ ਹੋ ਜਾਂਦਾ, ਕਦੇ ਇੰਨੇ ਰਾਤ ਲਾਈ ਨਹੀਂ ਹੈ ਨਾ, ਹੁਣ ਕਿਤੇ ਨੀਂਦ ਨਹੀਂ ਆਉਂਦੀ ਹੈਗੀ। ਜੇ ਰਹਿ ਜਾ ਕਿਤੇ ਨਾ, ਨੀਂਦ ਨਹੀਂ ਆਉਂਦੀ ਹੈਗੀ। ਤੋਗਵਾਲ ਹੀ ਰਹਿਣਾ ਹੁੰਦਾ, ਹੋਰ ਤਾਂ ਕਿੱਥੇ ਰਹਿੰਦੇ ਹੈਗੇ ਨਾ। ਇੱਥੇ ਵੀ ਮਤਲਬ ਸਾਲ 2 ਸਾਲ ਤੋਂ ਕਿਤੇ ਰਾਤ ਕੱਟ ਦਿਆਂਗੇ।
ਫਿਰ ਉੱਪਰ ਆ ਜਾ ਲੱਗੀ ਜਾਊਗਾ, ਸਾਰੀ ਰਾਤ ਨੀਂਦ ਨਹੀਂ, ਫਿਰ ਆ ਕੇ ਔਖੇ ਹੁੰਦੇ ਆਗੇ। ਤੇ ਦੇਖਾਂਗੇ ਜਿਵੇਂ ਜੇ ਮੂਡ ਹੋਇਆ। ਬਾਕੀ ਸਵੇਰੇ ਆਉਣ ਦਾ ਔਖਾ ਹੋ ਜਾਂਦਾਗਾ, ਜੇ ਕੋਈ ਪਸ਼ੂ ਖੁੱਲ ਜੇ ਫੇਰ ਵੀ ਔਖਾ ਗਾ ਨਾ, ਪਾਪਾ ਜੀ ਤੋਂ ਵੱਜਦੇ ਨਹੀਂ ਹੈਗੇ। ਚਲੋ ਦਿਨੇ ਤਾਂ ਮਾੜਾ ਮੋਟਾ ਕਰ ਲੈਂਦੇ ਨੇ ਕਿ ਰਾਤ ਨੂੰ ਔਖਾ ਹੋ ਜਾਂਦਾਗਾ। ਦੇਖਾਂਗੇ ਬਾਕੀ ਜਿਵੇਂ ਜੇ ਧੁੰਦ ਨਾ ਜ਼ਿਆਦਾ ਹੋਈ ਫਿਰ ਆਪਾਂ ਰਹਿ ਜਾਂਗੇ, ਆ ਜਾਂਗੇ। ਜੇ ਧੁੰਦ ਹੋਈ ਫਿਰ ਰਹਿ ਜਾਂਗੇ, ਫਿਰ ਇੰਨਾ ਕੋਈ ਉਹ ਵੀ ਨਹੀਂ ਕਰਦੇ ਨਾ।
ਧੁੰਦ ਨਹੀਂ ਪੈਂਦੀ, ਬੱਦਲਬਾਜੀ ਹੈ।
ਆ ਬੱਚੇ ਪੁਲਿਸ 'ਚ ਭਰਤੀ ਹੋਣ ਵਾਲੇ ਨੇ।